ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਸੋ ਆਪਣੇ ਪਿੰਡੋਂ ਹੀ ਮਿੱਤਰੋ ਵੀਡੀਓ ਬਣਾ ਰਹੇ ਆ। ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆਉਂਦੇ ਵੀ ਕਿਹੜਾ ਪਿੰਡ ਹੈ ਜੀ ਇਹ। ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ ਤੇ ਤਹਿਸੀਲ ਫੂਲ ਦੇ ਵਿੱਚ ਆਉਂਦਾ, ਰਾਮਪੁਰਾ ਫੂਲ ਦੇ ਬਿਲਕੁਲ ਨੇੜੇ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਫੇਰ ਆਪਾਂ ਚੰਗੀ ਮੱਝ ਦਿਖਾ ਰਹੇ ਹਾਂ ਮਿੱਤਰੋ। ਕੱਦ ਕਾਠ ਦੀ, ਵੇਲ ਦੀ ਬਹੁਤ ਚੰਗੀ ਹੈ, ਫੇਸ ਕੁਆਲਿਟੀ ਵੀ ਚੰਗੀ ਆ ਤੇ ਤਾਜੀ ਸੂਈ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ ਆ। ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਇਆਂ ਦਾ ਚੰਗਾ ਸੀ। ਸੋ ਚੰਗਾ ਮੋਟਾ ਥਣ ਹੈ ਤੇ ਫਿਕਸ ਹਵਾਨੇ ਦੀ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਬਾਈ ਦੇ ਨਾਲ ਕਰਾਂਗੇ ਗੱਲਬਾਤ। ਬਾਈ ਪੰਮੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਘਰ ਹੈ, ਜਦੋਂ ਆਪਾਂ ਸਰਕਾਰੀ ਹਸਪਤਾਲ ਦੇ ਨੇੜੇ ਜਾਂ ਸਰਕਾਰੀ ਸਕੂਲ ਨੂੰ ਜਦੋਂ ਆਪਾਂ ਜਾਂਦੇ ਆ, ਗੇਟ ਬਣਿਆ ਵਾ, ਗੇਟ ਦੇ ਤੀਜਾ ਚੌਥਾ ਮਿੱਤਰੋ ਘਰ ਹੈ। ਥੋੜਾ ਜਿਹਾ ਆਪਾਂ ਤੋਂ ਡਰਦੀ ਆ, ਤਾਂ ਕਰਕੇ ਆਪਾਂ ਮਿੱਤਰੋ ਵੀਡੀਓ ਦੂਰੋਂ ਬਣਾ ਰਹੇ ਆ। ਸੋ ਥਣ ਲੇਵੇ ਦੀ ਸਾਫ ਹੈ, ਸਿਹਤ ਪੱਖੋਂ ਚੰਗੀ ਹੈ, ਚੰਗਾ ਵਜਨ ਹੈ, ਕੱਦ ਕਾਠ ਵੀ ਫਿਰ ਕਹਿੰਦੇ ਵੀ ਚੰਗਾ। ਤੇ ਹਾਂਜੀ ਬਾਈ, ਕਦੋਂ ਕਦੀ ਸੂਈ ਆ ਪਹਿਲਾਂ ਤਾਂ?
ਇਹ ਵੀਰੇ ਰਾਤ ਹੀ ਸੂਈ ਆ।
ਠੀਕ ਹੈ।
ਹਾਂਜੀ।
ਮਗਰ?
ਮਗਰ ਕੱਟੀ ਇਹਦੇ ਵੀਰੇ।
ਕੱਟੀ ਆ।
ਹਾਂਜੀ।
ਠੀਕ ਹੈ। ਨਾੜੂਆ ਨੂੜੂਆ ਮਿੱਤਰੋ ਕੱਚਾ ਜਮਾ, ਰਾਤ ਸੂਈ ਆ। ਠੀਕ ਹੈ। ਤੇ ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਸੀ?
ਇਹਨੇ ਪਿਛਲੇ ਸੂਏ 14 ਲੀਟਰ ਦੁੱਧ ਕੱਢਿਆ ਜੀ।
14?
ਹਾਂਜੀ।
ਹੁਣ ਇਹਦਾ ਸੂਆ ਕਿਹੜਾ ਹੋ?
ਹੁਣ ਇਹ ਚੌਥੇ ਸੂਏ ਸੂਈ ਹੈ।
ਘਰ ਦੀ ਹੈ?
ਹਾਂਜੀ।
ਠੀਕ ਹੈ। ਠੰਡੀ ਸੀਲ ਕਿਵੇਂ ਹੈ?
ਬਹੁਤ ਵਧੀਆ ਜੀ।
ਠੀਕ ਹੈ। ਕੋਈ ਹੱਥ ਹੁੱਥ ਤਾਂ ਨਹੀਂ ਕਰਦੀ?
ਨਹੀਂ ਨਹੀਂ ਨਹੀਂ, ਬਿਲਕੁਲ।
ਕੱਢੂਗੀ ਇਸ ਵਾਰ ਵੀ 14?
ਪਲੱਸ ਹੀ ਕੱਢੂਗੀ ਜੀ।
ਓਕੇ। ਫਿਰ ਆਪਾਂ ਕਹਿੰਦੇ ਵੀ ਥਣ ਲੇਵੇ ਦੀ ਮਿੱਤਰੋ ਫੁੱਲ ਸਾਫ ਹੈ, ਚੰਗਾ ਮੋਟਾ ਥਣ ਆ, ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਬਹੁਤ ਹੀ ਚੰਗੀ। ਠੀਕ ਹੈ। ਤੇ ਇਹਦਾ ਫਿਰ ਮੁੱਲ ਕੀ ਕਰਤਾ ਜੀ ਆਪਾਂ? ਮੁੱਲ ਜਾਇਜ਼ ਜਾਇਜ਼ ਜਿਹਾ ਕਰੋ ਜੀ।
ਲੈਣ ਦੇਣ ਵਾਲੀ ਗੱਲ।
ਹਾਂਜੀ।
ਆਪਾਂ ਪਹਿਲਾਂ 1.55 ਕੀਤਾ ਸੀ ਇਹਦਾ।
ਠੀਕ ਹੈ।
ਲੈਣ ਦੇਣ ਵਾਲੀ ਗੱਲ, ਬਾਕੀ ਮੌਕੇ ਤੇ ਜਿਹੜਾ ਸੌਦਾ ਕਰੂਗਾ।
ਠੀਕ ਹੈ।
ਹੋ ਜੂ ਮਾਣ ਤਾਣ ਵੀ।
ਠੀਕ ਹੈ। 1.55?
ਹਾਂਜੀ, ਮੁੱਲ 1.55 ਇਹਦਾ।
ਵੀ ਲੈਣ ਦੇਣ ਦੇ ਵਿੱਚ ਮਾਣ ਤਾਣ ਹੋ ਜਾਊਗਾ।
ਹਾਂਜੀ।
ਜਦੋਂ ਕੋਈ ਸੌਦਾ ਕਰੂਗਾ ਕੋਲੇ ਆ ਕੇ, ਹਨਾ? ਕੋਈ ਮੰਨ ਲਾ ਤਸੱਲੀ ਕਰਨਾ ਚਾਹੁੰਦਾ ਹੋਵੇ?
ਹਾਂ, ਚੋ ਕੇ ਦੇਖ ਸਕਦਾ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
99144।
ਹਾਂਜੀ।
51433।
99144 51433।
ਹਾਂਜੀ।
ਇਹ ਜਿਹੜਾ ਬੱਚਾ ਮਗਰ, ਇਹ ਕਿਉਂ ਕੋਈ ਟੀਕੇ ਦਾ ਕਿਸਾਨ?
ਬਹੁਤ ਵਧੀਆ ਸੀਮਨ ਦਾ ਬੱਚਾ।
ਠੀਕ ਹੈ।
ਸਰਕਾਰੀ ਸੀਮਨ ਲੱਗਿਆ ਹੋਇਆ ਜੀ।
ਓਕੇ ਜੀ, ਓਕੇ।
ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਮਿੱਤਰੋ ਧੰਨਵਾਦ ਕਰਦੇ ਹਾਂ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਪੁੜੇ ਪੜੇ ਕੰਨੀਓਂ ਮਿੱਤਰੋ ਫੁੱਲ ਫੁੱਲ ਖੁੱਲੀ ਹੈ ਤੇ ਥਣ ਲੇਵੇ ਦੀ ਸਾਫ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦਾ।